ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਭ ਕੁਝ ਵਧੀਆ। ਤੇ ਆਪਾਂ ਅੱਜ ਥੋੜੇ ਜਿਹੇ ਕਮੈਂਟਾਂ ਦੇ ਜਵਾਬ ਦੇਣੇ ਆ। ਤੇ ਕਮੈਂਟ ਦੇ ਵਿੱਚ ਸਭ ਤੋਂ ਕਾਮਨ ਕਮੈਂਟ ਇਹ ਸੀਗਾ ਕਿ ਭਾਜੀ, ਮੈਨੂੰ Passport ਜਮ੍ਹਾਂ ਕਰਾਏ ਨੂੰ, VFS ਦੇ ਵਿੱਚ ਡਾਕੂਮੈਂਟ ਜਮ੍ਹਾਂ ਕਰਵਾਏ ਨੂੰ ਅਪਾਇੰਟਮੈਂਟ ਤੋਂ ਬਾਅਦ ਕਿੰਨਾ ਟਾਈਮ ਲੱਗੂਗਾ, ਕਿਉਂਕਿ ਆਲਰੇਡੀ 20 ਤੋਂ 25 ਦਿਨ ਹੋ ਚੁੱਕੇ ਆ ਤੇ ਕਿੰਨਾ ਟਾਈਮ ਹੋਰ VFS ਤੋਂ ਐਮਬੈਸੀ ਪ੍ਰੋਸੈਸਿੰਗ ਟਾਈਮ ਲੱਗੂਗਾ। ਸੋ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਆ, ਜਿਹੜੇ ਬੰਦਿਆਂ ਦਾ 20 ਤੋਂ 25 ਦਿਨ ਹੋ ਚੁੱਕੇ ਸੀਗੇ, ਉਹਨਾਂ ਦੇ Passport ਜਿਹੜੇ ਡਿਸਪੈਚ ਹੋਣੇ ਸ਼ੁਰੂ ਹੋ ਗਏ ਆ। ਸੋ ਆਪਣੇ ਜਿਹੜੇ DHL ਹੈਗੇ ਆ, ਕੋਰੀਅਰ ਸਰਵਿਸ ਹੈਗੀਆਂ, ਉਹਨਾਂ ਕੋਲ ਜਾ ਕੇ ਪਤਾ ਜ਼ਰੂਰ ਕਰਾਓ, ਕਿਉਂਕਿ ਇਹ problem ਆ ਰਹੀ ਹੈਗੀ ਆ ਕਿ ਜਿਹੜੇ Passport ਹੈਗੇ ਆ ਉਹ ਵਾਪਸ ਜਾ ਰਹੇ ਹੈਗੇ ਆ, ਕਿਉਂਕਿ ਕੋਰੀਅਰ ਵਾਲੇ ਇੰਨੀ ਟੈਨਸ਼ਨ ਨਹੀਂ ਲੈਂਦੇ ਹੈਗੇ ਬੰਦੇ ਦੀ। ਉਹ ਜਦੋਂ Passport ਆਉਂਦਾ ਆ, ਉਹ ਦੇਖਦੇ ਆ ਕਿ ਇਹਦਾ ਐਡਰੈਸ ਕੁਝ ਹੋਰ ਆ ਤੇ ਇਹਨਾਂ ਨੇ ਮੰਗਾਇਆ ਕਿਤੇ ਹੋਰ ਆ, ਤੇ ਕਈ ਵਾਰੀ ਕਾਲ ਨਹੀਂ ਕਰਦੇ, ਤੁਹਾਡੇ Passport ਤੇ ਸਟਿੱਕਰ ਲੱਗਾ, Passport ਵਾਪਸ ਚਲ ਜਾਂਦਾ ਆ। ਸੋ ਇਸ ਕਰਕੇ ਧਿਆਨ ਰੱਖੋ, ਜੇ ਤੁਹਾਡੇ 20-25 ਦਿਨ ਹੋ ਗਏ ਆ, ਆਪਣੇ ਕੋਰੀਅਰ ਵਾਲੇ DHL ਵਾਲੇ ਨੂੰ ਬੰਦੇ ਨੂੰ ਮਿਲ ਕੇ ਉਹਦੇ ਨਾਲ ਆਪਣੀ ਜਿਹੜੀ ਸਲਿੱਪ ਹੈਗੀ ਆ ਉਹਨੂੰ ਦਿਖਾ ਕੇ ਦੱਸੋ ਕਿ ਮੇਰਾ Passport ਆਉਣਾ ਸੀ ਭਾਜੀ, ਆਇਆ ਜਾਂ ਨਹੀਂ ਆਇਆ। ਸੋ ਇਹ Passport ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੁੰਦੀ ਹੈ, ਕਿਉਂਕਿ ਤੁਸੀਂ ਕੋਰੀਅਰ ਸਰਵਿਸ ਲਈ ਹੁੰਦੀ ਆ, ਤੇ ਇਹਨੂੰ ਥੋੜਾ ਧਿਆਨ ਰੱਖਿਆ ਕਰੋ। ਸੋ ਜਿਨ੍ਹਾਂ ਵੀਰਾਂ ਦਾ Passport ਹਜੇ ਲੱਗਦਾ ਪਿਆ ਕਿ 25 ਤੋਂ ਦਿਨ ਤੋਂ ਉੱਪਰ ਹੋ ਗਏ ਆ ਤੇ ਹਜੇ ਵੀ ਨਹੀਂ ਪਹੁੰਚਿਆ ਹੈਗਾ, ਹੋ ਸਕਦਾ ਤੁਹਾਡਾ Passport ਆ ਕੇ ਵਾਪਸ ਮੁੜ ਗਿਆ ਹੋਵੇ। ਸੋ ਉਹਨੂੰ ਧਿਆਨ ਵਿੱਚ ਰੱਖੋ, ਫਿਰ ਵੀ ਤੁਸੀਂ DHL ਵਾਲੇ ਕੋਲ ਜਾਣਾ ਹੀ ਹੈਗਾ ਆ। ਇਸ ਤੋਂ ਇਲਾਵਾ ਬਾਕੀ ਬੰਦਿਆਂ ਨੇ ਕਮੈਂਟ, ਇਹਨਾਂ ਦੇ ਰਿਲੇਟਡ ਹੀ ਆਪਾਂ ਗੱਲ ਕਰਨੀ ਹੈ, ਇਹਦੇ ਰਿਲੇਟਡ ਹੀ ਕਮੈਂਟ ਪੜ੍ਹਨੇ ਆ। ਦੂਜਾ ਕਮੈਂਟ ਇਹ ਸੀਗਾ ਕਿ ਭਾਜੀ, ਟਾਈਮ ਕਿੰਨਾ ਲੱਗਦਾ? ਦੇਖੋ ਜੀ, ਪਿਛਲੇ ਮਹੀਨੇ ਦਾ ਜਿਹੜਾ ਟਾਈਮ ਲੱਗਦਾ ਸੀਗਾ, ਚੌਥੇ ਦਿਨ ਵੀ ਬੰਦੇ ਦਾ Passport ਆਉਂਦਾ ਸੀਗਾ, ਪਰ ਆਹ ਜਿਹੜਾ ਮਹੀਨਾ ਗਿਆ ਆ ਨਵੰਬਰ, ਇਹਦੇ ਵਿੱਚ ਕਿਸੇ ਦਾ Passport ਉਹਨਾਂ ਨੇ 20 ਦਿਨ ਤੋਂ ਪਹਿਲਾਂ ਨਹੀਂ ਡਿਸਪੈਚ ਕੀਤਾ ਹੈਗਾ। ਤੋ ਹੁਣ ਜਿਨ੍ਹਾਂ ਦਾ ਟਾਈਮ ਇੰਨਾ ਹੋ ਗਿਆ ਹੈ, ਉਹਨਾਂ ਦੇ ਡਿਸਪੈਚ ਹੋਣੇ ਸ਼ੁਰੂ ਹੋ ਗਏ ਆ, ਤੁਸੀਂ ਜਾ ਕੇ ਪਤਾ ਕਰ ਸਕਦੇ ਹੈਗੇ ਆ। ਇੱਕ ਸਭ ਤੋਂ ਤੀਜਾ ਜਿਹੜਾ ਕਮੈਂਟ ਸੀਗਾ ਜ਼ਿਆਦਾ ਕਾਮਨ, ਸਾਰੇ ਬੰਦੇ ਪੁੱਛ ਰਹੇ ਸੀਗੇ, ਉਹ ਇਹ ਸੀਗਾ ਕਿ ਭਾਜੀ, ਸਾਡੀ ਅਪਾਇੰਟਮੈਂਟ ਰਿਜੈਕਟ ਹੋਈ ਸੀਗੀ, Passport already exist ਆ ਰਿਹਾ ਤੇ ਉਹਦਾ ਕੀ ਕਰੀਏ? ਭਾਜੀ, ਉਹਦਾ ਸੋਲੂਸ਼ਨ ਆਉਣ ਵਾਲਾ ਹੀ ਆ, ਹੋਰ 2, 4, 5 ਦਿਨਾਂ ਤੱਕ ਉਹਦਾ ਸੋਲੂਸ਼ਨ ਤੁਹਾਨੂੰ ਆਇਆ ਖੜਾ। ਉਹਦੀ ਤੁਹਾਨੂੰ ਇੱਕ ਲਿੰਕ ਆਣਾ ਆ, ਜਿਸ ਮੇਲ ID ਤੋਂ ਤੁਸੀਂ ਆਪਣੀ ਅਪਾਇੰਟਮੈਂਟ ਜਿਹੜੀ ਸੀਗੀ ਬੁੱਕ ਕੀਤੀ ਸੀਗੀ, ਜਿੱਥੇ ਤੁਹਾਨੂੰ ਰਿਜੈਕਸ਼ਨ ਦੀ ਮੇਲ ਆਈ ਆ, ਉੱਥੇ ਤੁਹਾਡਾ ਪਹਿਲਾ ਫਰਜ਼ ਇਹ ਬਣਦਾ ਕਿ ਤੁਸੀਂ ਉਸੇ ਹੀ ਮੇਲ ਦੇ ਉੱਤੇ VFS ਨੂੰ ਪਹਿਲਾਂ ਤਾਂ ਮੇਲ ਕਰੋ। ਫਿਰ ਉੱਥੇ ਹੀ ਤੁਹਾਨੂੰ ਇੱਕ ਜਿਹੜਾ ਲਿੰਕ ਆਣਾ ਆ, ਜਾਂ ਜਿਹੜਾ ਨੰਬਰ ਤੁਸੀਂ ਭਰਿਆ ਸੀ ਉਸ ਵੇਲੇ ਉੱਤੇ, ਜਾਂ ਫਿਰ ਉਸ ਮੇਲ ਦੇ ਉੱਤੇ, ਜਦੋਂ ਲਿੰਕ ਤੁਸੀਂ ਓਪਨ ਕਰੋਗੇ, ਉੱਤੇ ਤੁਸੀਂ ਆਪਣੇ ਡਾਕੂਮੈਂਟ ਅਪਲੋਡ ਕਰ ਦੋਗੇ ਤੇ ਨਾਲ ਦੀ ਨਾਲ ਹੀ ਤੁਹਾਨੂੰ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਅਪਾਇੰਟਮੈਂਟ ਜਿਹੜੀ ਹੈਗੀ ਆ ਉਹ ਮਿਲ ਜਾਣੀ ਆ। ਸੋ ਥੋੜਾ ਜਿਹਾ ਵੇਟ ਕਰ ਲਓ, ਕੋਈ ਚੱਕਰ ਨਹੀਂ। ਜੇ ਕਿਸੇ ਦਾ ਨੂਲਾ ਉਸਤਾ ਐਕਸਪਾਇਰ ਵੀ ਹੁੰਦਾ ਹੈਗਾ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਉਹ ਜ਼ਰੂਰ ਇਸ ਚੀਜ਼ ਦੇ ਉੱਤੇ ਕੰਮ ਕਰ ਰਹੇ ਹੈਗੇ ਤੇ ਉਹਨਾਂ ਨੇ ਜਲਦੀ ਇਸ ਚੀਜ਼ ਨੂੰ ਸੌਰਟ ਆਊਟ ਕਰ ਦੇਣਾ ਹੈਗਾ। ਤੇ ਬਾਕੀ ਕਈਆਂ ਨੇ ਦਾ ਇਹ ਵੀ ਕੁਐਸਚਨ ਸੀਗਾ ਕਿ ਭਾਜੀ, ਜਿਹੜੀ ਅਸੀਂ Insurance ਲਾਉਂਦੇ ਹੈਗੇ ਆ, ਉਹ 9-10 ਹਜ਼ਾਰ ਦੀ ਲਾਈਏ ਜਾਂ 3000 ਦੀ ਲਾਈਏ ਜਾਂ 6000 ਦੀ? ਕਿਉਂਕਿ ਜਿਹੜੀ Insurance ਹੈਗੀ ਆ, ਉਹ ਤੁਹਾਡੀ ਟਰੈਵਲ Insurance ਜਿਹਨੂੰ ਬੋਲਦੇ, ਜਦੋਂ ਤੁਸੀਂ ਇਟਲੀ ਜਾਣਾ ਆ ਤੇ ਉਹ ਕਰਵਾਉਣੀ ਪੈਂਦੀ ਆ।
ਭਾਜੀ, ਉਹਦੇ ਵਿੱਚ ਗੱਲਾਂ ਦੋ ਆ। ਜਿਹੜੀ ਤਾਂ ਸਾਲ ਵਾਲੀ Insurance ਹੁੰਦੀ ਆ, ਉਹ 9000 9000 ਦੀ ਹੈਗੀ ਆ, ਤੇ ਜਿਹੜੀ ਹੈਗੀ ਆ 6 ਮਹੀਨਿਆਂ ਦੀ, ਉਹ 6000 ਦੀ ਆ, ਤੇ ਜਿਹੜੀ ਹੈਗੀ ਆ 3 ਮਹੀਨਿਆਂ ਦੀ, ਉਹ 3000 ਤੋਂ ਲੈ ਕੇ 4000 ਤੱਕ ਆ, ਤੇ ਨਾਲ ਡੰਮੀ ਟਿਕਟ ਲੱਗਦੀ ਆ। ਸੋ ਤੁਸੀਂ ਕਿਹੜੀ ਕਰਾਣੀ ਆ, ਤਿੰਨਾਂ ਦੇ ਵਿੱਚੋਂ ਜਿਹੜੀ ਮਰਜ਼ੀ ਕਰਾ ਸਕਦੇ ਹੋ। 3 ਮਹੀਨੇ ਵਾਲੀ ਹੈਗੀ ਆ, ਉਹ ਵੀ ਵੈਲਿਡ ਆ। 3 ਮਹੀਨੇ ਵਾਲੇ ਤੇ ਵੀ ਸਾਲ ਵਾਲੇ ਪੇਪਰ ਹੋਣ ਚਾਹੇ 9 ਮਹੀਨੇ ਵਾਲੇ, ਤੁਸੀਂ ਉਹ ਕਰਵਾ ਸਕਦੇ ਹੈਗੇ ਆ। ਠੀਕ ਹੈ ਜੀ। ਇਸ ਤੋਂ ਇਲਾਵਾ ਕਈਆਂ ਦੇ ਕਮੈਂਟ ਸੀਗੇ, ਭਾਜੀ ਮੇਰਾ ਜਿਹੜਾ visa ਸੀਗਾ ਰਿਫਿਊਜ਼ ਹੋ ਗਿਆ। ਉਹ ਰਿਫਿਊਜ਼ ਕਿਉਂ ਹੋਇਆ? ਉਹ ਕਿਉਂਕਿ ਭਾਜੀ ਜਦੋਂ ਤੁਸੀਂ ਪੇਪਰ ਆਪਣੇ ਸਬਮਿਟ ਕਰਵਾਉਂਦੇ ਆ, ਫਾਈਲ ਸਬਮਿਟ ਕਰਵਾਉਂਦੇ ਆ, ਉਹਦੇ ਵਿੱਚ ਜਦੋਂ ਕਾਲਮ ਬਣਦਾ ਕਿ ਤੁਹਾਡਾ ਉੱਥੇ ਜਾ ਕੇ ਰੋਲ ਕੀ ਆ, ਤੁਸੀਂ ਕਿਸ ਰੋਲ ਮਤਲਬ ਲਈ ਚੱਲੇ ਹੈਗੇ ਇਟਲੀ ਦੇ ਵਿੱਚ, ਖੇਤੀਬਾੜੀ ਲਈ ਚੱਲੇ ਹੈਗੇ ਆ ਜਾਂ ਕੰਸਟਰਕਸ਼ਨ ਦੇ ਪੇਪਰ ਹੈਗੇ ਆ ਜਾਂ ਕਿਸੇ ਹੋਰ ਚੀਜ਼ ਦੇ ਹੈਗੇ ਆ। ਸੋ ਜਿਹਦੇ ਪੇਪਰ ਹੁੰਦੇ ਆ, ਉਹੀ ਤੁਸੀਂ ਆਪਣਾ ਰੋਲ ਉਹਦੇ ਵਿੱਚ ਲਿਖਣਾ ਹੁੰਦਾ ਆ। ਜਦੋਂ ਕਿਤੇ ਇਹ ਮਿਸਟੇਕ ਲਾਈ ਤੁਹਾਨੂੰ, ਕਿਉਂਕਿ ਬਹੁਤੇ ਜ਼ਿਆਦਾ ਬੰਦਿਆਂ ਨੂੰ ਪਤਾ ਨਹੀਂ ਹੁੰਦਾ, ਸਾਰਾ ਤਾਂ ਇਟਾਲੀਅਨ ਲੈਂਗੁਏਜ ਦੇ ਵਿੱਚ ਹੁੰਦਾ ਆ। ਸੋ ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਜਦੋਂ ਤੁਸੀਂ ਫਾਈਲ ਭਰਾਉਂਦੇ ਹੈਗੇ ਆ, ਕਿਸੇ ਚੱਜ ਦੇ ਬੰਦੇ ਤੋਂ ਭਰਾ ਲਿਆ ਕਰੋ ਆਪ। ਕਈ ਵਾਰੀ ਜਿਹੜੇ ਲੋਕ ਕਹਿੰਦੇ ਕਿ ਅਸੀਂ ਇੱਧਰ ਪੈਸੇ ਨਹੀਂ ਦੇਣੇ, ਉਹ ਫਿਰ ਤਾਂ ਕਰਕੇ ਚੱਕਰ ਪੈਂਦਾ ਆ। ਸੋ ਜਦੋਂ ਤੁਸੀਂ ਬਾਹਰ ਜਾਂਦੇ ਆ ਇਟਲੀ ਦੇ ਵਿੱਚ, ਜਿਹੜੇ ਪੇਪਰ ਤੁਹਾਡੇ ਆਏ ਹੋਏ ਆ, ਉਹੀ ਫਾਈਲ ਦੇ ਵਿੱਚ ਲਿਖਣਾ ਕਿ ਮੇਰਾ ਆਹ ਰੋਲ ਆ, ਮੇਰੇ ਕੰਸਟਰਕਸ਼ਨ ਦੇ ਪੇਪਰ ਆ, ਤਾਂ ਕੰਸਟਰਕਸ਼ਨ ਵਾਲਾ ਹੀ ਐਕਸਪੀਰੀਅੰਸ ਜਿਹੜਾ ਸਰਟੀਫਿਕੇਟ ਜਿਹੜਾ ਲੱਗਣਾ, ਜਿਹੜਾ ਸਰਪੰਚ ਵੱਲੋਂ ਲਾਉਂਦੇ ਹੈਗੇ ਆ, ਤਾਂ ਹੀ ਤੁਹਾਨੂੰ ਜੈਨੂਅਨਲੀ ਤਰੀਕੇ ਦੇ ਨਾਲ ਸਟਿੱਕਰ ਲੱਗ ਕੇ ਆਣਾ ਆ, ਕਿਉਂਕਿ ਇਹ ਥੋੜ੍ਹੀ ਜਿਹੀ ਸਖਤੀ ਕੀਤੀ ਹੋਈ ਆ ਅੰਦਰ। ਤੇ ਬਾਕੀ ਜੇ ਹੋਰ ਤੁਹਾਡੇ ਕੁਐਸਚਨ ਜਾਂ ਸਵਾਲ ਹੈਗੇ ਆ, ਤੁਸੀਂ ਜਰੂਰ ਕਮੈਂਟ ਕਰਿਓ ਤੇ ਆਪਾਂ ਜ਼ਰੂਰ ਹੀ ਜਲਦੀ ਵੀਡੀਓ ਦੇ ਵਿੱਚ ਆਨਸਰ ਦਵਾਂਗੇ। ਓਕੇ ਜੀ, best of luck, take care.